ਉਹਨਾਂ ਨੇ ਬੋਡੀ ਬਣਨੀ ਨਹੀਂ ਦਿੱਤੀ। ਸੌਖੇ ਸ਼ਬਦਾਂ ਦੇ ਵਿੱਚ ਪੁਆਇੰਟ, ਡੋਜੀ ਕੈਂਡਲ ਉਹ ਹੁੰਦੀ ਹੈ ਜਿਹਦੀ ਬੋਡੀ ਜਾਂ ਤਾਂ ਨਾ ਬਣੇ, ਜੇ ਬਣੇ ਤਾਂ ਬਹੁਤ ਛੋਟੀ ਬੋਡੀ ਬਣੇ। ਜਿਸ ਦੀ ਬਹੁਤ ਛੋਟੀ ਬੋਡੀ ਬਣੇ ਜਾਂ ਨਾ ਬਣੇ ਤਾਂ ਉਹ ਡੋਜੀ ਕੈਂਡਲ ਹੁੰਦੀ ਹੈ। ਸਮਝੋ ਗੱਲ ਨੂੰ। ਇੱਥੇ ਕੀ ਹੁੰਦੀ ਹੈ? ਇੱਥੇ ਮਾਰਕੀਟ ਵੀ ਕਨਫਿਊਜ਼ ਹੁੰਦੀ ਹੈ, ਕਿਉਂਕਿ ਮਾਰਕੀਟ ਦੋ ਟ੍ਰੈਂਡਾਂ ਦੇ ਵਿੱਚ ਚੱਲਦੀ ਹੈ, ਇੱਕ ਅਪ ਟ੍ਰੈਂਡ ਦੇ ਵਿੱਚ, ਇੱਕ ਡਾਊਨ ਟ੍ਰੈਂਡ ਦੇ ਵਿੱਚ। ਅਪ ਟ੍ਰੈਂਡ ਦੇ ਵਿੱਚ ਕੌਣ ਭੇਜਦੇ ਨੇ ਮਾਰਕੀਟ ਨੂੰ, ਉਹ ਵੀ ਆਪਾਂ ਕੈਂਡਲਾਂ ਸਿੱਖ ਰਹੇ ਹਾਂ। ਡਾਊਨ ਟ੍ਰੈਂਡ ਦੇ ਵਿੱਚ ਕੌਣ ਮਾਰਕੀਟ ਨੂੰ ਭੇਜਦੇ ਨੇ, ਉਹ ਵੀ ਆਪਾਂ ਸਿੱਖ ਰਹੇ ਹਾਂ। ਤਾਂ ਇੱਕ ਸਾਈਡ ਵੇਜ ਟ੍ਰੈਂਡ ਹੁੰਦਾ, ਸਾਈਡ ਵੇਜ ਇਹ ਬਣਾਉਂਦਾ, ਉਹਦਾ ਤਾਂ ਆਪਾਂ ਕੁਝ ਸਿੱਖਿਆ ਨਹੀਂ, ਉਹ ਆਪਾਂ ਆਹੀ ਸਿੱਖ ਲਿਆ ਬਸ ਵੀ ਡੋਜੀ ਕੈਂਡਲ ਜਦੋਂ ਬਣ ਜੂਗੀ ਉਦੋਂ ਮਾਰਕੀਟ ਕੀ ਹੋ ਜੂਗੀ? ਸਾਈਡਵੇਜ਼ ਹੋ ਜੂਗੀ। ਸਾਈਡਵੇਜ਼ ਦੇ ਵਿੱਚ ਆਪਾਂ ਕੰਮ ਨਹੀਂ ਕਰਨਾ। ਇੱਥੇ ਸੈਲਰਾਂ ਨੂੰ ਪ੍ਰੋਫਿਟ ਹੋ ਰਿਹਾ, ਸੈਲਰਾਂ ਨੂੰ ਦੋ ਥਾਵੇਂ ਪ੍ਰੋਫਿਟ ਹੁੰਦਾ ਹੈਗਾ, ਸੈਲਰਾਂ ਨੂੰ ਦੋ ਥਾਵੇਂ ਪ੍ਰੋਫਿਟ ਹੁੰਦਾ, ਦੋ ਥਾਵੇਂ ਕਿ ਬਾਇਰ ਨੂੰ ਇੱਕ ਥਾਵੇਂ ਪ੍ਰੋਫਿਟ ਹੁੰਦਾ। ਇੱਕ ਥਾਵੇਂ ਕਿਵੇਂ, ਦੋ ਥਾਵੇਂ ਕਿਵੇਂ? ਦੇਖੋ ਦੇਖੋ ਆਪਾਂ ਮੰਨ ਲਓ ਕਾਲ ਦੀ ਐਂਟਰੀ ਲਈ, ਆਪਾਂ ਨੂੰ ਤਾਂ ਫਾਇਦਾ ਕਦੋਂ ਹੋਊਗਾ? ਜਦੋਂ ਮਾਰਕੀਟ ਉੱਪਰ ਜਾਊਗੀ। ਸੈਲਰ ਨੂੰ ਉਦੋਂ ਵੀ ਫਾਇਦਾ ਹੋਊ ਜਦੋਂ ਮਾਰਕੀਟ ਡਾਊਨ ਆਊਗੀ, ਸੈਲਰ ਨੂੰ ਉਦੋਂ ਵੀ ਫਾਇਦਾ ਹੋਊ ਜਦੋਂ ਮਾਰਕੀਟ ਸਾਈਡ ਹੋਊਗੀ। ਆਪਾਂ ਨੂੰ ਜਦੋਂ ਮਾਰਕੀਟ ਡਾਊਨ ਵਾਗੀ, ਆਪਣੇ ਉਲਟ ਵਾਗੀ, ਉਦੋਂ ਲਾਸ ਹੋਊਗਾ। ਜੇ ਮਾਰਕੀਟ ਸਾਈਡ ਵੇਜ ਰਹੀ ਉਦੋਂ ਵੀ ਆਪਾਂ ਨੂੰ ਲਾਸ ਹੋਊਗਾ। ਤਾਂ ਕਹਿੰਦੇ ਤੁਹਾਨੂੰ ਵੀ ਸਾਈਡ ਵੇਜ ਦੇ ਵਿੱਚ ਐਂਟਰੀ ਨਹੀਂ ਕਰਨੀ। ਜਦੋਂ ਸਾਈਡ ਵੇਜ ਰਹਿੰਦੀ ਹੈ, ਮੰਨ ਲਓ ਬੰਦਾ ਕਹਿੰਦਾ ਵੀ ਯਾਰ ਆਹ ਸਾਈਡ ਵੇਜ ਚੱਲ ਰਿਹਾ, ਆਹ ਗ੍ਰੀਨ ਬਣ ਗਈ, ਆਹ ਰੈੱਡ ਬਣ ਗਈ, ਫੇਰ ਗ੍ਰੀਨ ਬਣ ਗਈ, ਫੇਰ ਰੈੱਡ ਬਣ ਗਈ। ਮੰਨ ਲਓ ਬੰਦਾ ਕਹਿੰਦਾ ਚੱਲ ਮੈਨੂੰ ਤਾਂ ਯਾਰ ਪ੍ਰੋਫਿਟ ਹੋਊਗਾ, ਉਰੇ ਪ੍ਰੋਫਿਟ ਹੋ ਗਿਆ, ਉਰੇ ਪ੍ਰੋਫਿਟ ਹੋ ਗਿਆ। ਮੰਨ ਲਓ ਕਾਲ ਦੀ ਐਂਟਰੀ ਲਈ ਹੈ, ਉਰੇ ਲਾਸ ਹੋ ਜਾਊਗਾ, ਉਹਨਾਂ ਕੁ ਉਹਨਾਂ ਕੋਲ ਉਹਨਾਂ ਨਹੀਂ ਹੁੰਦਾ, ਉਰੇ ਆਪਣਾ ਲਾਸ ਵੱਧ ਹੋਊਗਾ। ਸਮਝ ਗਏ? ਇਹ ਟਾਈਮ ਡੀਕੇ ਲੱਗਦਾ, ਉਹ ਅਗਲੀਆਂ ਕਲਾਸਾਂ ਦੇ ਵਿੱਚ ਤੁਹਾਨੂੰ ਪਤਾ ਲੱਗੂਗਾ ਵੀ ਆਪਾਂ ਕੀ ਹੈ। ਟਾਈਮ ਤਾਂ ਵੱਧ ਲੈ ਲਿਆ, ਮਾਰਕੀਟ ਕਿਧਰੇ ਗਈ ਨਹੀਂ, ਆਪਾਂ ਤਾਂ ਐਂਟਰੀ ਉਹ ਲਈ ਸੀ ਅਪ ਟ੍ਰੈਂਡ ਦੀ, ਆਪਾਂ ਨੂੰ ਤਾਂ ਫਾਇਦਾ ਤਾਂ ਹੋਣਾ ਸੀ, ਆਪਣਾ ਪ੍ਰੀਮੀਅਮ ਤਾਂ ਵਧਣਾ ਸੀ ਜੇਕਰ ਮਾਰਕੀਟ ਉੱਪਰ ਜਾਂਦੀ। ਤਾਂ ਇਹ ਮਾਰਕੀਟ ਹੋਊਗੀ ਸਾਈਡ ਵੇਜ, ਤਾਂ ਇੱਥੇ ਰੁਕ ਗਈ ਨਾ। ਸਾਈਡ ਵੇਜ ਦਾ ਮਤਲਬ ਮਾਰਕੀਟ ਰੁਕ ਗਈ ਇੱਕ ਰੇਂਜ ਦੇ ਵਿੱਚ। ਜੇ ਇੱਕ ਰੇਂਜ ਦੇ ਵਿੱਚ ਰੁਕ ਗਈ ਤਾਂ ਟਾਈਮ ਤਾਂ ਆਪਾਂ ਮਾਰਕੀਟ ਦਾ ਖਰਾਬ ਕੀਤਾ ਨਾ। ਜਿਹੜਾ ਟਾਈਮ ਖਰਾਬ ਕੀਤਾ ਤਾਂ ਉਹਦਾ ਤਾਂ ਮਾਰਕੀਟ ਆਪਣੇ ਤੋਂ ਹਿਸਾਬ ਲਊ। ਸਮਝੋ, ਸਮਝ ਗਏ ਨਾ ਗੱਲ? ਜੇ ਮਾਰਕੀਟ ਕੁਛ ਦੇ ਰਹੀ ਹੈ ਤਾਂ ਉਹਦੇ ਕੋਲੇ ਬਹੁਤ ਤਰੀਕੇ ਨੇ ਆਪਣੇ ਤੋਂ ਲੈਣ ਦੇ ਵੀ। ਸਮਝੋ, ਮੈਂ ਤਾਂ ਹੀ ਕਹਿਣਾ ਵੀ ਕਿਸੇ ਨੇ ਇਹ ਚੀਜ਼ ਵਿੱਚ ਹੁਸ਼ਿਆਰ ਨਹੀਂ ਬਣਨਾ। ਉਹਦਾ ਮਤਲਬ ਬਣਨਾ ਹੁਸ਼ਿਆਰ ਹੈ, ਉਹ ਹੁਸ਼ਿਆਰ ਨਹੀਂ ਬਣਨਾ। ਹੁਸ਼ਿਆਰ ਦਾ ਮਤਲਬ ਤੇਜ਼ ਬਣਨਾ ਵੀ ਯਾਰ ਕੋਈ ਚੀਜ਼ ਲੰਘ ਨਾ ਜਾਵੇ, ਪੂਰੀ ਨਿਗਾਹ ਰੱਖਣੀ ਹੈ, ਉਹ ਚੀਜ਼ ਲੰਘ ਨਾ ਜਾਵੇ ਜੋ ਸਿੱਖੀ ਹੈ। ਪਰ ਹੁਸ਼ਿਆਰ ਐ ਨਹੀਂ ਬਣਨਾ ਵੀ ਊਂ ਯਾਰ ਆਹ ਹੁਸ਼ਿਆਰੀ ਵਾਲੀ ਕੰਮ ਨੇ। ਤਿੰਨ ਦਿਨ ਹੋਏ ਨੇ ਕਲਾਸ ਲਾਉਂਦੇ ਨੂੰ, ਅਠਾਈ ਸੌ ਪ੍ਰੋਫਿਟ ਹੈ, ਆਪਾਂ ਨਿਕਲ ਨਹੀਂ ਰਹੇ, ਹੁਸ਼ਿਆਰੀ ਹੈ।
ਉਹਨੂੰ ਐ ਨਹੀਂ ਪਤਾ ਵੀ ਕਿੰਨੇ ਕੈਮਰੇ ਉਹ ਬੰਦੇ ਦੇ ਫਿੱਟ ਨੇ, ਕਿੰਨੇ ਕੈਮਰੇ। ਜਦੋਂ ਆਪਾਂ ਮਾਰਕੀਟ ਦੇ ਵਿੱਚ ਇੰਟਰ ਹੋ ਗਏ ਨਾ, ਸਾਰੇ ਡਾਟੇ ਦੇ ਨਿਗਾਹ 'ਚ ਆਪਾਂ ਆਪਾਂ ਕੀ ਕਰ ਰਹੇ ਹਾਂ, ਕਿੱਥੇ ਇੰਟਰ ਹੋਏ ਆ, ਕੀ ਕਰਨਾ ਚਾਹੁੰਦੇ ਆ, ਸਾਰਾ ਕੁਝ ਉਹਨਾਂ ਨੂੰ ਪਤਾ ਲੱਗਦਾ। ਸੈਲਰ ਮਤਲਬ ਜਿਹੜਾ ਦੂਸਰਾ ਖਿਡਾਰੀ ਆ, ਹੁਣ ਟੀਮਾਂ ਦੇ ਦੋ ਮੈਚ ਚੱਲ ਰਹੇ ਨੇ, ਹੁਣ ਦੂਸਰੇ ਖਿਡਾਰੀ ਨੂੰ ਦੂਸਰੇ ਦਿਸ ਹੀ ਰਹੇ ਨੇ ਵੀ ਯਾਰ ਇਹ ਕੀ ਕਿਹੜੀ ਲੈਜ 'ਚ ਚੱਲ ਰਿਹਾ। ਇਹਦੇ ਵਿੱਚ ਕੋਈ ਚੱਕਰ ਨਹੀਂ, ਜਿਹਦਾ ਭਾਈ ਹੱਥ ਦਿਖਾਉਣੇ ਨੇ, ਹੁਣ ਆਪਾਂ ਨਹੀਂ ਦਿਖਾਉਣੇ ਨੇ। ਇਸ ਕਰਕੇ ਵੀ ਆਪਾਂ ਨੇ ਮਿਹਨਤ ਕਰਨੀ ਹੈ ਤਾਂ ਹੀ ਮਤਲਬ ਉਹ ਚੀਜ਼ ਹੋਊਗੀ, ਤਾਂ ਹੋਊਗੀ, ਸਮਝ ਗਏ ਜੀ? ਇਸ ਕਰਕੇ ਉਹ ਉੱਥੇ ਦਿਖਾਈ ਜਾ ਸਕਦੀ ਹੈ ਮੈਦਾਨ ਦੇ ਵਿੱਚ ਜਦੋਂ ਆਪਾਂ ਉਤਰਾਂਗੇ, ਮਿਹਨਤ ਦਿਖਾਈ ਜਾ ਸਕਦੀ ਹੈ। ਜਿਵੇਂ ਵਿਰਾਟ ਕੋਹਲੀ ਕੱਲਾ, ਅੱਜ ਨਾਮ ਦੇਖਦੇ ਆਪਾਂ ਵਿਰਾਟ ਕੋਹਲੀ ਦਾ, ਖਬਰ ਕਿੰਨੇ ਸਾਲਾਂ ਦੀ ਮਿਹਨਤ ਹੋਊ, ਉਹ ਨਾਮ ਹੀ ਨਹੀਂ ਜੁੜਿਆ, ਸਮਝ ਗਏ? ਉਹ ਨਹੀਂ ਜੁੜਿਆ, ਮਿਹਨਤ ਬਹੁਤ ਹੈ ਤਾਂ ਹੀ ਮੈਦਾਨ 'ਚ ਅਗਲਾ ਜਾ ਕੇ ਆਪਦਾ ਨਾਮ ਕਮਾ ਸਕਿਆ। ਅਦਰਵਾਈਜ਼ ਨਹੀਂ, ਆਪਣੀ ਮਿਹਨਤ ਤੇ ਡਿਪੈਂਡ ਹੋਊਗਾ ਤਾਂ ਆਪਣੀ ਵੈਲਿਊ ਆ, ਅਦਰਵਾਈਜ਼ ਕੋਈ ਵੈਲਿਊ ਨਹੀਂ ਹੋਊਗੀ, ਸਮਝ ਗਏ? ਬਸ ਇਹ ਗੱਲਾਂ ਦਾ ਪੂਰਾ ਪੂਰਾ ਖਿਆਲ ਰੱਖਣਾ ਜੀ। ਡੋਜੀ ਦਾ ਮਤਲਬ ਕੀ ਹੈ? ਹੁਣ ਆਪਾਂ ਉੱਥੇ ਹੀ ਜਾਣਾ ਹੈ। ਇੱਥੇ ਬਾਇਰ ਤੇ ਸੈਲਰ ਦੇ ਵਿੱਚ ਫਾਈਟ ਹੋ ਰਹੀ ਹੁੰਦੀ ਹੈ, ਪੂਰੀ ਫਾਈਟ ਹੋ ਰਹੀ ਹੁੰਦੀ ਹੈ। ਮਤਲਬ ਕਿ ਦੇਖੋ, ਉੱਪਰੋਂ ਉਹ ਜ਼ੋਰ ਲਾ ਰਹੇ ਨੇ, ਇੱਥੋਂ ਇਹ ਜ਼ੋਰ ਲਾ ਰਹੇ ਨੇ, ਜਿਵੇਂ ਰੱਸਾ ਕੱਸੀ ਦਾ ਮੈਚ ਡਰਾ ਹੋ ਜਾਂਦਾ, ਦੋਨੇ ਪਾਸੇ ਇੱਕੋ ਜਿਹਾ ਜ਼ੋਰ ਲੱਗ ਰਿਹਾ ਹੁੰਦਾ, ਕੋਈ ਫੈਸਲਾ ਨਹੀਂ ਹੋ ਪਾ ਰਿਹਾ ਹੁੰਦਾ। ਜਦੋਂ ਫੈਸਲਾ ਨਹੀਂ ਹੋ ਪਾ ਰਿਹਾ ਹੁੰਦਾ ਤਾਂ ਜਿਹੜਾ ਰੈਫਰੀ ਹੁੰਦਾ ਉਹ ਵੀ ਕਨਫਿਊਜ਼ ਹੁੰਦਾ ਵੀ ਮੈਂ ਹੁਣ ਕਿਹਨੂੰ ਕਿਹਨੂੰ ਮਤਲਬ ਜੇਤੂ ਕਰੂੰਗਾ, ਕਿਹਨੂੰ ਕਹੂੰਗਾ ਵੀ ਉਹ ਜਿੱਤ ਗਏ। ਉਹਨੂੰ ਟੈਨਸ਼ਨ ਹੁੰਦੀ ਹੈ ਵੀ ਯਾਰ ਇੱਕ ਪੁਆਇੰਟ ਉਹਨਾਂ ਪਰਾਂ ਨਾ ਰਹਿ ਜੇ। ਤਾਂ ਇੱਥੇ ਮਾਰਕੀਟ ਕਨਫਿਊਜ਼ ਹੁੰਦੀ ਹੈ, ਪੂਰੇ ਮਾਰਕੀਟ ਨੂੰ ਟੈਨਸ਼ਨ ਹੁੰਦੀ ਹੈ ਵੀ ਮੈਂ ਹੁਣ ਕਿੱਧਰ ਨੂੰ ਜਾਵਾਂ। ਤਾਂ ਕਹਿਣ ਦਾ ਮਤਲਬ ਇਹ ਕੀ ਹੈ, ਜਦੋਂ ਪੰਜ ਮਿੰਟਾਂ ਦਾ ਆਪਾਂ ਟਾਈਮ ਫਰੇਮ ਲਾਇਆ ਹੁੰਦਾ ਤਾਂ ਕੀ ਹੋ ਜਾਣਾ ਜੀ? ਇਹ ਖਿੱਚੋਤਾਣੀ ਕਰੀ ਜਾਂਦੇ ਨੇ ਆਪਸ ਦੇ ਵਿੱਚ, ਕੀ ਫਾਈਟ ਹੋ ਰਹੀ ਹੈ। ਜਦੋਂ ਇਹਦਾ ਟਾਈਮ ਹੋ ਗਿਆ ਪੰਜ ਮਿੰਟ ਪੂਰੇ, ਤਾਂ ਉੱਥੇ ਹੀ ਛੱਡ ਦੇਣਗੇ ਜਿੱਥੇ ਹੋਊਗੀ, ਤਾਂ ਅਗਲੀ ਕੈਂਡਲ ਕੀ ਹੋਊਗੀ ਬਣਨੀ, ਸਮਝ ਗਏ ਜੀ? ਤਾਂ ਕਹਿਣ ਦਾ।